ਬਰਾੜ ਜੈਸੀ ਦੀ ਲਿਖੀ ਹੋਈ ਪੁਸਤਕ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। Sukoon ਵਾਲਾ ਘਰ। ਤੇਰੇ ਅੰਦਰ ਮੇਰਾ ਘਰ ਹੈ। ਮੈਂ ਜਿੱਥੇ ਮਰਜ਼ੀ ਨਾਲ ਆ ਜਾ ਸਕਦੀ ਹਾਂ। ਇੱਕ ਦਿਨ ਲੜ ਕੇ ਚਲੀ ਗਈ ਸੀ ਤੇ ਅਗਲੇ ਦਿਨ ਜਦ ਵਾਪਸ ਆਈ ਤਾਂ ਤੂੰ ਕੋਈ ਸਵਾਲ ਨਾ ਕੀਤਾ, ਗਲ ਨਾਲ ਲਾ ਲਿਆ। ਤੇਰੇ ਅੰਦਰ ਮੇਰਾ ਉਹ ਘਰ ਹੈ ਜਿੱਥੇ ਰਹਿ ਕੇ ਮੈਂ ਮਹਿਫੂਜ਼ ਮਹਿਸੂਸ ਕੀਤਾ। ਪਤਾ ਹੈ, Sukoon ਤਲਾਸ਼ਦਿਆਂ ਲੋਕ ਕਿੱਥੇ-ਕਿੱਥੇ ਫਿਰਦੇ ਹਨ ਤੇ ਮੈਂ Sukoon ਲਈ ਤੇਰੇ ਵੱਲ ਭੱਜਦੀ ਹਾਂ। ਜ਼ਿੰਦਗੀ ਦੀ ਭੱਜ ਦੌੜ ਵਿੱਚ ਮੈਂ ਤੇਰੇ ਨਾਲ ਰਹਿ ਕੇ ਠਹਿਰਾਵ ਮਹਿਸੂਸ ਕੀਤਾ। ਤੇਰੇ ਅੰਦਰ ਬਣੇ ਮੇਰੇ ਘਰ 'ਤੇ ਜੋ ਫੱਟੀ ਲੱਗੀ ਹੈ, ਉਸ 'ਤੇ ਮੇਰਾ ਨਾਂ ਇੰਨਾ ਕੁ ਗੂੜ੍ਹਾ ਹੈ ਕਿ ਇਸ ਜਨਮ ਨਹੀਂ ਮਿਟ ਸਕਦਾ। ਧੰਨਵਾਦ।